ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਲੜੀਵਾਰ ਸ਼ਬਦ ਵਿਚਾਰ ਜੋ ਹੋ ਰਹੀ ਹੈ, ਅੱਜ ਅੰਗ ਹੈ 271 ਤੇ ਸੁਖਮਨੀ ਸਾਹਿਬ ਦੀਆਂ ਹੁਣ ਤੱਕ 6 ਅਸ਼ਟਪਦੀਆਂ ਸੰਪੂਰਨ ਹੋਈਆਂ ਨੇ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾਂ ਕੀ ਅਚਰਜ ਕਥਾ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਸੁਖਮਨੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਸੱਚੇ ਪਾਤਸ਼ਾਹ ਅਗਲਾ ਸ਼ਲੋਕ ਆਰੰਭ ਕਰਦੇ ਨੇ ਕਿ ਜੇਕਰ ਤੂੰ ਸੁੱਖਾਂ ਦੀ ਮਨੀ ਪ੍ਰਾਪਤ ਕਰਨੀ ਚਾਹੁੰਦਾ ਹੈ, ਸਦੀਵੀ ਸੁੱਖ ਪ੍ਰਾਪਤ ਕਰਨਾ ਚਾਹੁੰਦਾ ਹੈ, ਮਹਾਰਾਜ ਕੱਲੀ ਕੱਲੀ ਅਸ਼ਟਪਦੀ ਵਿੱਚ ਸਾਨੂੰ ਬਿਆਨ ਕਰਦੇ ਆ ਰਹੇ ਨੇ ਕਿ ਵਿਕਾਰਾਂ ਦਾ ਖਹਿੜਾ ਛੱਡ, ਸਾਧ ਸੰਗ ਵਿੱਚ ਆਉਣਾ ਕਰ, ਉਹਨਾਂ ਗੁਰਮੁਖਾਂ ਦਾ ਸੰਗ ਕਰਨਾ ਕਰ। ਇਸ ਸ਼ਲੋਕ ਵਿੱਚ ਮਹਾਰਾਜ ਇਹੀ ਬਖਸ਼ਿਸ਼ਾਂ ਕਰਦੇ ਨੇ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਅਗੰਮ ਹੈ, ਸਾਡੀ ਪਹੁੰਚ ਤੋਂ ਬਾਹਰ ਹੈ, ਅਗਾਧ ਹੈ, ਸਾਡੀ ਬੁੱਧੀ ਤੋਂ ਵੀ ਅੱਗੇ ਹੈ। ਜਿੱਥੇ ਸਾਡੀ ਸੁਰਤ ਮਤ ਬੁੱਧ ਜਾ ਕੇ ਖਤਮ ਹੁੰਦੀ ਹੈ, ਇਹ ਮਾਰਗ ਆਰੰਭ ਹੀ ਉੱਥੋਂ ਹੁੰਦਾ ਹੈ। ਉਹ ਪਾਰ ਬ੍ਰਹਮ ਹੈ, ਇਸ ਬ੍ਰਹਮ ਤੋਂ ਵੀ ਪਰੇ ਹੈ। ਜੋ ਸਾਨੂੰ ਨਜ਼ਰ ਆਉਂਦਾ ਹੈ, ਉਹ ਤੇ ਉਹਦੇ ਤੋਂ ਵੀ ਪਰੇ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹਦੀ ਸੋਭਾ ਜਿਹੜੀ ਹੈ ਉਹ ਬਹੁਤ ਵੱਡੀ ਸੋਭਾ ਹੈ। ਜੋ ਜੋ ਕਹੈ ਸੋ ਮੁਕਤਾ ਹੋਏ, ਜੋ ਜੋ ਉਹਦੀ ਵਡਿਆਈ ਕਰਦਾ ਹੈ, ਜੋ ਜੋ ਉਹਦੇ ਬਾਰੇ ਕਹਿੰਦਾ ਹੈ, ਮਹਾਰਾਜ ਕਹਿੰਦੇ ਉਹ ਭਾਈ ਮੁਕਤ ਹੋ ਜਾਏਗਾ। ਸੁਣ ਮੀਤਾ ਨਾਨਕ ਬਿਨਵੰਤਾ, ਪੰਚਮ ਪਾਤਸ਼ਾਹ ਬੇਨਤੀ ਕਰਕੇ ਕਹਿੰਦੇ ਨੇ ਕਿ ਐ ਮਿੱਤਰਾ ਸੁਣ ਫਿਰ, ਸਾਧ ਜਨਾਂ ਕੀ ਅਚਰਜ ਕਥਾ। ਸਾਧ ਸੰਗਤ ਦੀ ਕਥਾ ਜਿਹੜੀ ਹੈ, ਉਹਨਾਂ ਗੁਰਮੁਖ ਪਿਆਰਿਆਂ ਦੀ ਕਥਾ ਜਿਹੜੀ ਹੈ, ਜਿਹੜੇ ਉਹਨੂੰ ਸਿਮਰਦੇ ਨੇ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧਿਆ ਹੋਇਆ ਹੈ, ਉਹਨਾਂ ਦੀ ਸੰਗਤ ਕਰ।
ਉਹਨਾਂ ਦੀ ਕਥਾ ਵੀ ਹੈਰਾਨ ਕਰ ਦੇਣ ਵਾਲੀ ਹੈ। ਮਹਾਰਾਜ ਕਹਿੰਦੇ, ਅਸ਼ਟਪਦੀ। ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਅਸੀਂ ਆਮ ਕਰਕੇ ਸਾਧ ਕੇ ਕਹਿ ਜਾਂਦੇ ਹਾਂ, ਉਚਾਰਨ ਹੈ ਸਾਧ ਕੈ ਸੰਗ। ਸਾਧ ਸੰਗਤ ਵਿੱਚ ਆ ਕੇ, ਉਹਨਾਂ ਗੁਰਮੁਖਾਂ ਦਾ ਸੰਗ ਕਰਕੇ, ਸਾਧ ਸੰਗਤ, ਉਹਨਾਂ ਪਿਆਰਿਆਂ ਦਾ ਸੰਗ ਕਰਕੇ ਮੁਖ ਉਜਲ ਹੋ ਜਾਂਦਾ ਹੈ, ਮੁਖ ਇੱਜ਼ਤ ਵਾਲਾ, ਮਾਨ ਵਾਲਾ ਹੋ ਜਾਂਦਾ ਹੈ। ਸਾਧ ਸੰਗ ਮਲ ਸਗਲੀ ਖੋਤ, ਇਹ ਮਨ ਦੀ ਮੈਲ ਜਿਹੜੀ ਹਉਮੈ ਦੀ, ਇਹ ਖਤਮ ਹੋ ਜਾਂਦੀ ਹੈ ਸਾਧ ਸੰਗਤ ਕਰਨ ਨਾਲ। ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੋ ਗਿਆਨ। ਸਾਧ ਸੰਗਤ ਕਰਕੇ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ, ਮਹਾਰਾਜ ਕਹਿੰਦੇ ਹੰਕਾਰ ਖਤਮ ਹੁੰਦਾ ਹੈ, ਅੰਦਰ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਦਾ ਗਿਆਨ ਪ੍ਰਗਟ ਹੋ ਗਿਆ। ਸਾਧ ਕੇ ਸੰਗ ਬੁਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਵੇਰਾ। ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ, ਸਾਧ ਸੰਗਤ ਕਰਕੇ ਉਹ ਪ੍ਰਭੂ ਅਸੀਂ ਨੇੜੇ ਜਾਣ ਲੈਨੇ ਹਾਂ, ਸਮਝ ਲੈਨੇ ਹਾਂ, ਤੇ ਤੇਰਾ ਸਾਰਾ ਨਿਬੇੜਾ ਇੱਥੇ ਹੀ ਹੋ ਜਾਂਦਾ ਇਸ ਮਨੁੱਖਾ ਜਨਮ ਵਿੱਚ। ਸਾਧ ਕੈ ਸੰਗ ਪਾਏ ਨਾਮ ਰਤਨ, ਸਾਧ ਕੈ ਸੰਗ ਏਕ ਉਪਰ ਜਤਨ। ਸਾਧ ਸੰਗਤ ਕਰਕੇ, ਉਹਨਾਂ ਗੁਰੂ ਪਿਆਰਿਆਂ ਦਾ ਸੰਗ ਕਰਕੇ ਇਹ ਨਾਮ ਰਤਨ ਜਿਹੜਾ ਕਿ ਬਹੁਤ ਮਹਿੰਗਾ ਹੈ, ਉਹ ਪ੍ਰਾਪਤ ਹੁੰਦਾ ਹੈ। ਸਾਧ ਸੰਗ ਵਿੱਚ ਆ ਕੇ ਮਹਾਰਾਜ ਕਹਿੰਦੇ ਫਿਰ ਇੱਕ ਅਕਾਲ ਪੁਰਖ ਉੱਤੇ ਯਤਨ ਹੋ ਗਿਆ, ਹੋਰ ਕਰਮ ਕਾਂਡ ਤਿਆਗ ਗਿਆ ਬੰਦਾ ਸਾਰੇ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਣੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ, ਇਹ ਜੀਵਨ ਨੂੰ ਸਾਧਨਾ ਕੀਤੀ ਜਿਨ੍ਹਾਂ ਨੇ, ਉਹਨਾਂ ਦੀ ਮਹਿਮਾ ਵੀ ਕੌਣ ਬਿਆਨ ਕਰ ਸਕਦਾ ਹੈ? ਉਸ ਵਾਹਿਗੁਰੂ ਅਕਾਲ ਪੁਰਖ ਦੀ ਬਿਆਨ ਕਰਨੀ ਤੇ ਬੜੀ ਔਖੀ ਹੈ। ਉਹਨੂੰ ਸਿਮਰਨ ਕਰਨ ਵਾਲਿਆਂ ਦੀ ਮਹਿਮਾ ਵੀ ਜਿਹੜੀ ਹੈ, ਮਹਾਰਾਜ ਕਹਿੰਦੇ ਉਹ ਵੀ ਔਖੀ ਲੱਗਦੀ ਹੈ। ਕਿਉਂ? ਕਿਉਂਕਿ ਉਹਨਾਂ ਵਿੱਚ ਭੇਦ ਨਹੀਂ ਹੈ ਕੋਈ, ਉਹਨਾਂ ਦੀ ਮਹਿਮਾ ਵੀ ਪ੍ਰਭੂ ਵਿੱਚ ਸਮਾਈ ਹੋਈ ਹੈ। ਜੇਕਰ ਅਸੀਂ ਉਹਨਾਂ ਦੀ ਮਹਿਮਾ ਕਰਦੇ ਹਾਂ, ਸਾਧ ਸੰਗਤ ਦੀ ਮਹਿਮਾ ਕਰਦੇ ਹਾਂ, ਤਾਂ ਪ੍ਰਮਾਤਮਾ ਦੀ ਹੀ ਮਹਿਮਾ ਹੋ ਜਾਂਦੀ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਸਤਿਗੁਰ ਦੀਆ ਬੁਝਾਏ ਜੀਉ। ਬਾਣੀ ਚ ਮਹਾਰਾਜ ਨੇ ਸਾਨੂੰ ਹਰ ਚੀਜ਼ ਕਲੀਅਰ ਕੀਤੀ ਹੈ ਕਿ ਸਤ ਸੰਗਤ ਕਿਹਨੂੰ ਕਿਹਾ ਜਾਂਦਾ ਹੈ। ਜਿੱਥੇ ਨਾਮ ਦੀ ਗੱਲ ਹੁੰਦੀ ਹੋਵੇ, ਜਿੱਥੇ ਉਸ ਪ੍ਰਭੂ ਦੇ ਮਹਿਮਾ ਵਡਿਆਈ ਹੁੰਦੀ ਹੋਵੇ, ਜਿੱਥੇ ਮਨ ਦੀ ਸਾਧਨਾ ਦੀ ਗੱਲ ਹੁੰਦੀ ਹੋਵੇ, ਉਹਨੂੰ ਸਤ ਸੰਗਤ ਕਹਿੰਦੇ ਨੇ।
ਸਾਧ ਕੇ ਸੰਗ ਅਗੋਚਰ ਮਿਲੈ, ਸਾਧ ਕੇ ਸੰਗ ਸਦਾ ਪ੍ਰਫੁੱਲੈ। ਕਹਿੰਦੇ ਕੀ ਫਰਕ ਪਏਗਾ ਜੀ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਅਗੋਚਰ ਪ੍ਰਾਪਤ ਹੋ ਜਾਂਦਾ ਹੈ, ਜਿਹੜਾ ਕਿ ਗਿਆਨ ਇੰਦਰੀਆਂ ਦਾ ਵਿਸ਼ਾ ਨਹੀਂ ਹੈ। ਪ੍ਰਮਾਤਮਾ ਦਾ ਨਾਮ ਆਨੰਦ ਜਿਹਨੂੰ ਕਹਿੰਦੇ ਹਾਂ ਅਸੀਂ। ਸਾਧ ਕੇ ਸੰਗ ਸਦਾ ਪ੍ਰਫੁੱਲੈ, ਕਹਿੰਦੇ ਸਾਧ ਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਇਹ ਜੀਵ ਪ੍ਰਫੁੱਲਤ ਹੁੰਦਾ ਹੈ, ਨੈਗੇਟਿਵ ਨਹੀਂ ਜਾਂਦਾ, ਪੋਜ਼ਿਟਿਵਲੀ ਰਹਿੰਦਾ ਹਮੇਸ਼ਾ। ਸਾਧ ਕੈ ਸੰਗ ਆਵੇ ਬਸ ਪੰਚਾ, ਸਾਧ ਸੰਗ ਅੰਮ੍ਰਿਤ ਰਸ ਭੁੰਚਾ। ਸਾਧ ਸੰਗਤ ਕਰਕੇ ਇਹ ਪੰਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਕਾਬੂ ਹੋ ਜਾਂਦੇ ਨੇ, ਵਸ ਵਿੱਚ ਆਉਂਦੇ ਨੇ। ਤੇ ਮਹਾਰਾਜ ਕਹਿੰਦੇ ਸਾਧ ਸੰਗ ਵਿੱਚੋਂ ਹੀ ਨਾਮ ਰੂਪੀ ਅੰਮ੍ਰਿਤ ਜਿਹੜਾ ਹੈ ਉਹ ਪ੍ਰਾਪਤ ਹੁੰਦਾ ਹੈ। ਸਾਧ ਸੰਗ ਹੋਏ ਸਭ ਕੀ ਰੇਨ, ਸਾਧ ਕੈ ਸੰਗ ਮਨੋਹਰ ਬੈਨ। ਸਾਧ ਸੰਗ ਵਿੱਚ ਆ ਕੇ ਇਹ ਮਨ ਨੀਵਾਂ ਹੋ ਜਾਂਦਾ ਹੈ, ਇਹ ਮਨ ਦਾ ਹੰਕਾਰ ਟੁੱਟਦਾ ਹੈ ਕਿ ਮੈਂ ਹੀ ਆਪਣੇ ਆਪ ਨੂੰ ਸਿਆਣਾ ਸਮਝੀ ਬੈਠਾ ਸੀ, ਮੈਂ ਹੀ ਜਾਣਦਾ ਸੀ ਕਿ ਮੈਂ ਬਹੁਤ ਕੁਝ ਜਾਣਦਾ, ਪਰ ਜਦੋਂ ਸੰਗਤ ਵਿੱਚ ਆਏ ਤਾਂ ਵੇਖਿਆ ਕਿ ਮੇਰੇ ਤੋਂ ਅੱਗੇ ਵੀ ਬੜੇ ਨੇ, ਮੇਰੇ ਤੋਂ ਅੱਗੇ ਵੀ ਬੜੇ ਨੇ, ਬਹੁਤ ਗੁਰਮੁਖ ਨੇ। ਤੇ ਉਦੋਂ ਮਨ ਦਾ ਹੰਕਾਰ ਟੁੱਟਿਆ ਤੇ ਮਹਾਰਾਜ ਕਹਿੰਦੇ ਹੁਣ ਜਿਹੜੇ ਬੋਲ ਨੇ ਉਹ ਮਨੋਹਰ ਬੋਲ ਬੈਨ ਹੋ ਗਏ, ਮਿੱਠੇ ਬੋਲ ਬੋਲਣ ਵਾਲਾ ਹੋ ਗਿਆ। ਸਾਧ ਕੇ ਸੰਗ ਨ ਕਤਹੂ ਧਾਵੈ, ਸਾਧ ਸੰਗ ਸਿਤ ਮਨ ਪਾਵੈ। ਸਾਧ ਸੰਗ ਵਿੱਚ ਆ ਕੇ ਇਹ ਮਨ ਹੁਣ ਇੱਧਰ ਉੱਧਰ ਨਹੀਂ ਦੌੜਦਾ, ਇਹ ਮਨ ਸਥਿਰਤਾ ਪ੍ਰਾਪਤ ਕਰ ਗਿਆ, ਇਹ ਮਨ ਅਡੋਲ ਹੋ ਗਿਆ, ਇਹ ਮਨ ਦੇ ਫੁਰਨੇ ਖਤਮ ਹੋ ਗਏ। ਸਾਧ ਕੈ ਸੰਗ ਮਾਇਆ ਤੇ ਭਿੰਨ, ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ। ਸਾਧ ਸੰਗ ਵਿੱਚ ਆ ਕੇ ਕਰੇ ਮਾਇਆ ਤੋਂ ਭਿੰਨਤਾ ਕਰ ਲਈ, ਮਾਇਆ ਦੀ ਸਮਝ ਆ ਗਈ। ਤੇ ਨਾਲ ਹੀ ਹੋਇਆ ਮੈਂ ਕਿ ਸਾਧ ਸੰਗਤ ਕਦੋਂ ਪ੍ਰਾਪਤ ਹੁੰਦੀ ਹੈ ਕਿ ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਜਦੋਂ ਅਸੀਂ ਸਾਧ ਸੰਗ ਵਿੱਚ ਆਉਂਦੇ ਆ, ਗੁਰੂ ਦੀ ਸ਼ਰਨ ਵਿੱਚ ਆਉਂਦੇ ਆ, ਤਾਂ ਉਦੋਂ ਇਹ ਮਨ ਮੰਨ ਲੈਣਾ ਹੈ ਕਿ ਅੱਜ ਪ੍ਰਭੂ ਸਾਡੇ ਤੇ ਬਹੁਤ ਖੁਸ਼ ਹੈ ਕਿ ਸਾਨੂੰ ਸੰਗਤ ਪ੍ਰਾਪਤ ਹੋਈ ਹੈ। ਸਾਧ ਸੰਗ ਨਾਨਕ ਪ੍ਰਭ ਸੁਪ੍ਰਸੰਨ। ਸੁਪ੍ਰਸੰਨ ਤੋਂ ਭਾਵ ਹੈ ਬਹੁਤ ਖੁਸ਼ ਹੋਇਆ। ਅੱਜ ਗੁਰੂ ਨੇ ਸਾਡੇ ਤੇ ਬੜੀ ਖੁਸ਼ੀ ਕੀਤੀ ਹੈ, ਸਾਨੂੰ ਸੰਗਤ ਪ੍ਰਾਪਤ ਹੋਈ ਹੈ। ਸਾਧ ਸੰਗ ਦੁਸ਼ਮਣ ਸਭ ਮੀਤ, ਸਾਧੂ ਕੈ ਸੰਗ ਮਹਾਪੁਨੀਤ। ਤੇ ਮਹਾਰਾਜ ਕਹਿੰਦੇ ਭਾਈ ਸਾਧ ਸੰਗ ਵਿੱਚ ਆ ਕੇ ਵੈਰ ਵਿਰੋਧ ਮਿਟੇ, ਦੁਸ਼ਮਣ ਵੀ ਮਿੱਤਰ ਹੋ ਗਏ। ਸਾਧ ਕੇ ਸੰਗ ਮਹਾਪੁਨੀਤ, ਕਹਿੰਦੇ ਬਹੁਤ ਮਹਾ ਪਵਿੱਤਰਤਾ ਪ੍ਰਾਪਤ ਹੋ ਗਈ, ਮਨ ਤੇ ਤਨ ਪਵਿੱਤਰ ਹੋ ਗਿਆ। ਸਾਧ ਸੰਗ ਕਿਸਿਓ ਨਹੀਂ ਬੈਰ, ਸਾਧ ਕੈ ਸੰਗ ਨਾ ਬੀਗਾ ਪੈਰ।
ਸਾਧ ਸੰਗ ਵਿੱਚ ਆ ਕੇ ਇਹ ਸਮਝ ਆ ਗਈ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਹੁਣ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਇਹ ਅਵਸਥਾ ਬਣ ਗਈ। ਸਾਧ ਕੇ ਸੰਗ ਨਾ ਬੀਗਾ ਪੈਰ। ਸਾਧ ਸੰਗ ਵਿੱਚ ਆ ਕੇ ਹੁਣ ਇਹ ਮਨ ਭੈੜੇ ਪਾਸੇ ਨੂੰ ਨਹੀਂ ਤੁਰਦਾ, ਇਹ ਪੈਰ ਭੈੜੇ ਪਾਸੇ ਨੂੰ, ਵਿਕਾਰਾਂ ਵਾਲੇ ਪਾਸੇ ਨੂੰ ਨਹੀਂ ਤੁਰਦੇ। ਸਾਧ ਕੇ ਸੰਗ ਨਾਹੀ ਕੋ ਮੰਦਾ, ਸਾਧ ਸੰਗ ਜਾਣੈ ਪਰਮਾਨੰਦਾ। ਸਾਧ ਸੰਗ ਵਿੱਚ ਆ ਕੇ ਇਹ ਸਮਝ ਆ ਗਈ ਕਿ ਮੰਦਾ ਕਿਸ ਨੂੰ ਆਖੀਐ, ਜਾਂ ਤੁਝ ਬਿਨ ਕੋਈ ਨਾ ਹੈ, ਤੇਰੇ ਤੋਂ ਬਿਨਾ ਹੈ ਹੀ ਕੋਈ ਨਹੀਂ, ਮੰਦਾ ਕਿਹਨੂੰ ਕਹੀਏ। ਇਹ ਮੰਦ ਭਾਵਨਾ ਜਿਹੜੀਆਂ ਸਨ, ਇਹ ਖਤਮ ਹੋਈਆਂ। ਸਾਧ ਸੰਗ ਜਾਣੇ ਪਰਮਾਨੰਦਾ। ਕਹਿੰਦੇ ਸਾਧ ਸੰਗ ਵਿੱਚ ਆ ਕੇ ਉਸ ਪਰਮ ਆਨੰਦ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਅਸੀਂ ਜਾਣ ਲਿਆ। ਸਾਧ ਕੇ ਸੰਗ ਨਾਹੀ ਹੋ ਤਾਪ, ਸਾਧ ਕੇ ਸੰਗ ਤਜੈ ਸਭ ਆਪ। ਸਾਧ ਕੇ ਸੰਗ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਇਹ ਹਉਮੈ ਦਾ ਤਾਪ ਜਿਹੜਾ ਸਾਡੇ ਮਨ ਨੂੰ ਚੜ੍ਹਿਆ ਹੋਇਆ, ਮੈਂ ਬੇਨਤੀ ਕਰਦੇ ਹਾਂ ਜੀ, ਮੈਨੂੰ ਕਰਨੀ ਪੈ ਰਹੀ ਹੈ, ਸਾਡੀ ਇੰਨੀ ਔਕਾਤ ਨਹੀਂ ਹੈ ਕਿ ਸਾਡੇ ਸਿਰ ਤੇ ਛਤਰ ਝੁੱਲ ਜਾਏ। ਬੇਨਤੀ ਹੈ, ਜਿਹੜੀ ਚੌਰ ਹੈ ਗੁਰੂ ਵਾਸਤੇ ਹੈ, ਅਸੀਂ ਤੇ ਚਰਨ ਧੂੜ ਹਾਂ ਜੀ। ਜਦੋਂ ਕੋਈ ਤਾਬਿਆ ਬੈਠਾ ਹੋਵੇ ਚੌਰ ਨਾ ਕਰਿਆ ਕਰੋ, ਬੇਨਤੀ ਹੈ। ਸਾਧ ਕੇ ਸੰਗ ਨਹੀਂ ਹੋ ਤਾਪ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਹਉਮੈ ਦਾ ਜਿਹੜਾ ਤਾਪ ਚੜ੍ਹਿਆ ਹੈ ਨਾ, ਉਹ ਵੀ ਟੁੱਟ ਜਾਂਦਾ ਹੈ। ਸਾਧ ਕੇ ਸੰਗ ਤਜੈ ਸਭ ਆਪ। ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਮਹਾਰਾਜ ਕਹਿੰਦੇ ਆਪਣੀ ਮੈਂ ਨੂੰ ਛੱਡ ਦਿੰਦਾ ਬੰਦਾ। ਆਪ ਗਵਾਈਐ ਤਾਂ ਸ਼ਹੁ ਪਾਈਐ ਔਰ ਕੈਸੀ ਚਤੁਰਾਈ, ਇਹ ਸਮਝ ਆ ਗਿਆ। ਆਪੇ ਜਾਣੈ ਸਾਧ ਵਡਾਈ, ਨਾਨਕ ਸਾਧ ਪ੍ਰਭੂ ਬਨ ਆਈ। ਪਰ ਇਹ ਵਡਿਆਈ ਵੀ ਉਹਨਾਂ ਗੁਰਮੁਖਾਂ ਦੀ ਉਹ ਪ੍ਰਭੂ ਆਪ ਹੀ ਜਾਣਦਾ ਹੈ। ਨਾਨਕ ਸਾਧ ਪ੍ਰਭੂ ਬਨ ਆਈ। ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਦੀ, ਉਹਨਾਂ ਸਾਧੂਆਂ ਦੀ ਪ੍ਰਭੂ ਨਾਲ ਬਣੀ ਹੋਈ ਹੈ, ਬੜੀ ਨੇੜਤਾ ਹੈ। ਉਹਨਾਂ ਵਿੱਚ ਤੇ ਪ੍ਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਸਾਧ ਕੈ ਸੰਗ ਨਾ ਕਬਹੂ ਧਾਵੈ, ਸਾਧ ਕੈ ਸੰਗ ਸਦਾ ਸੁਖ ਪਾਵੈ। ਉਹਨਾਂ ਗੁਰਮੁਖ ਪਿਆਰਿਆਂ ਸੰਗ ਕਰਕੇ ਇਹ ਮਨ ਹੁਣ ਇੱਧਰ ਉੱਧਰ ਨਹੀਂ ਦੌੜਦਾ। ਸਾਧ ਕੇ ਸੰਗ ਸਦਾ ਸੁਖ ਪਾਵੈ, ਮਹਾਰਾਜ ਕਹਿੰਦੇ ਸਦੀਵੀ ਸੁਖ ਪ੍ਰਾਪਤ ਕਰ ਲਿਆ।
ਸਾਧ ਸੰਗ ਬਸਤ ਅਗੋਚਰ ਲਹੈ, ਸਾਧੂ ਕੈ ਸੰਗ ਅਜਰ ਸਹੈ। ਉਹਨਾਂ ਗੁਰਮੁਖ ਪਿਆਰਿਆਂ ਸੰਗ ਕਰਕੇ ਮਹਾਰਾਜ ਨੇ ਉਹ ਵਸਤੂ ਪ੍ਰਾਪਤ ਕਰ ਲਈ ਜਿਹੜੀ ਅਗੋਚਰ ਹੈ, ਜਿਹੜੇ ਇਹਨਾਂ ਗਿਆਨ ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ, ਜਿਹੜੀ ਸਾਡੀ ਸੁਰਤ, ਮਤ, ਮਨ, ਬੁੱਧ ਤੋਂ ਵੀ ਅੱਗੇ ਹੈ। ਨਾਮ, ਉਸ ਪ੍ਰਮਾਤਮਾ ਦੇ ਗੁਣ ਉਹ ਪ੍ਰਾਪਤ ਕਰ ਲਏ। ਸਾਧੂ ਕੈ ਸੰਗ ਅਜਰਸ ਹੈ, ਜਿਹੜਾ ਨਹੀਂ ਜਰਿਆ ਜਾ ਸਕਦਾ, ਕਿਉਂਕਿ ਥੋੜਾ ਬਹੁਤਾ ਕੋਈ ਚੀਜ਼ ਆ ਜਾਏ ਬੰਦੇ ਵਿੱਚ ਤਾਂ ਨੈਚੁਰਲੀ ਬੰਦਾ ਹੰਕਾਰੀ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਉਸ ਹੰਕਾਰ ਨੂੰ, ਉਸ ਅਵਸਥਾ ਨੂੰ ਜਰਨਾ ਵੀ ਬਹੁਤ ਔਖਾ ਹੈ। ਤੇ ਜਿਹੜੇ ਗੁਰਮੁਖ ਨੇ ਉਹ ਇਸ ਨੂੰ ਜਰ ਲੈਂਦੇ ਨੇ। ਸਾਧ ਕੈ ਸੰਗ ਬਸੈ ਥਾਨ ਊਚੈ, ਸਾਧੂ ਕੈ ਸੰਗ ਮਹਿਲ ਪੂਚੈ। ਸਾਧ ਸੰਗ ਵਿੱਚ ਆ ਕੇ ਹੁਣ ਇਹ ਅਵਸਥਾ ਜਿਹੜੀ ਹੈ ਉੱਚੀ ਹੋ ਗਈ, ਸੁਰਤ ਸ਼ਬਦ ਨਾਲ ਜੁੜੀ ਹੈ। ਹੁਣ ਮਨ ਨੀਵੇਂ ਪਾਸੇ ਨੂੰ, ਨਿਮਾਣ ਵੱਲ ਨੂੰ ਨਹੀਂ ਜਾਂਦਾ, ਵਿਕਾਰਾਂ ਵਾਲੇ ਪਾਸੇ ਨਹੀਂ ਡਿੱਗਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਸਾਧੂ ਸੰਗ ਕਰਕੇ ਆਪਣੇ ਨਿੱਜ ਮਹਿਲ ਵਿੱਚ, ਨਿੱਜ ਘਰ ਵਿੱਚ ਪਹੁੰਚ ਗਿਆ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਸਾਧ ਸੰਗ ਵਿੱਚ ਆ ਕੇ ਉਹ ਧਰਮ ਦੀ ਦ੍ਰਿੜਤਾ ਪੱਕੀ ਕਰਦਾ ਹੈ ਕਿ ਧਰਮ ਕੀ ਹੈ, ਧਰਮ ਦੀ ਡੈਫੀਨੇਸ਼ਨ ਕੀ ਹੈ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ। ਸਮਝ ਆ ਗਈ। ਇਸ ਕਰਕੇ ਕੇਵਲ ਤੇ ਕੇਵਲ ਪਾਰ ਬ੍ਰਹਮ ਉਹ ਵਾਹਿਗੁਰੂ ਅਕਾਲ ਪੁਰਖ ਹੀ ਹਿਰਦੇ 'ਚ ਵਸ ਗਿਆ, ਹੁਣ ਹੋਰ ਕੋਈ ਵਸਦਾ ਹੀ ਨਹੀਂ ਹੈ। ਸਾਧ ਕੈ ਸੰਗ ਪਾਏ ਨਾਮ ਨਿਧਾਨ, ਨਾਨਕ ਸਾਧੂ ਕੈ ਕੁਰਬਾਨ। ਮਹਾਰਾਜ ਕਹਿੰਦੇ ਸਾਧ ਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਨਾਮ ਦਾ ਖਜ਼ਾਨਾ ਪ੍ਰਾਪਤ ਕੀਤਾ। ਇਸ ਕਰਕੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਮੈਂ ਉਹਨਾਂ ਗੁਰਮੁਖਾਂ ਤੋਂ ਵੀ ਸਦਕੇ ਜਾਨਾ, ਬਲਿਹਾਰ ਜਾਨਾ, ਜਿਹੜੇ ਤੈਨੂੰ ਸਿਮਰਦੇ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਨਾ ਕੀਤੀ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ। ਕੱਲੇ ਕੱਪੜੇ ਪਾਉਣ ਨਾਲ ਸਾਧ ਨਹੀਂ ਬਣਦਾ, ਸਾਧਨਾ ਹੁੰਦਾ ਮਨ ਨੂੰ ਸਾਧਨਾ, ਜਿਨ੍ਹਾਂ ਨੇ ਆਪਣੇ ਜੀਵਨ ਨੂੰ ਸਾਧਿਆ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧ ਸੰਗਤ ਦੇ ਮਹਾਰਾਜ ਫਾਇਦੇ ਦੱਸਦੇ ਨੇ ਕਿ ਤੇਰਾ ਤੇ ਪਾਰ ਉਤਾਰਾ ਹੋਣਾ ਹੀ ਹੋਣਾ, ਤੂੰ ਆਪਣੀ ਕੁੱਲ ਸਮੂਹ ਦਾ ਵੀ ਪਾਰ ਉਤਾਰਾ ਕਰ ਗਿਆ। ਸਾਧ ਸੰਗਤ ਕਰਨ ਨਾਲ ਜਿਹੜੇ ਤੇਰੇ ਸੱਜਣ ਮਿੱਤਰ ਨੇ, ਤੇਰਾ ਕੁਟੰਬ ਹੈ, ਤੇਰਾ ਪਰਿਵਾਰ ਹੈ, ਉਹਨਾਂ ਦਾ ਵੀ ਪਾਰ ਉਤਾਰਾ ਹੁੰਦਾ ਹੈ। ਸਾਧੂ ਕੈ ਸੰਗ ਸੋ ਧਨ ਪਾਵੈ, ਜਿਸ ਧਨ ਤੇ ਸਭ ਕੋ ਵਰਸਾਵੈ। ਸਾਧ ਸੰਗਤ ਵਿੱਚੋਂ ਐਸਾ ਨਾਮ ਧਨ ਪ੍ਰਾਪਤ ਹੁੰਦਾ ਹੈ, ਉਸ ਨਾਮ ਧਨ ਨਾਲ ਹੋਰਾਂ ਦਾ ਵੀ ਭਲਾ ਕਰ ਸਕਦੇ ਆ ਤੂੰ।
ਸਾਧ ਸੰਗ ਧਰਮ ਰਾਏ ਕਰੇ ਸੇਵਾ, ਸਾਧ ਕੈ ਸੰਗ ਸੋਭਾ ਸੁਰ ਦੇਵਾ। ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਮਹਾਰਾਜ ਕਹਿੰਦੇ ਧਰਮਰਾਜ ਵੀ ਤੇਰੀ ਸੇਵਾ ਕਰਦਾ ਹੈ ਤੇ ਦੇਵਤੇ ਵੀ ਤੇਰੀ ਸੋਭਾ ਕਰਦੇ ਨੇ। ਜਿਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਅਸੀਂ ਦੇਵਤਿਆਂ ਦੀ ਸੇਵਾ ਕਰਦੇ ਹਾਂ, ਦੇਵਤਿਆਂ ਨੂੰ ਅਰਾਧਦੇ ਹਾਂ, ਪਰ ਬੜੀ ਹੈਰਾਨੀ ਹੁੰਦੀ ਹੈ, ਦੇਵਤੇ ਤੇ ਆਪ ਚਾਹੁੰਦੇ ਨੇ ਕਿ ਸਾਨੂੰ ਮਨੁੱਖਾ ਦੇਹੀ ਮਿਲੇ, ਤੇ ਮਹਾਰਾਜ ਕਹਿੰਦੇ ਜਿਸ ਦੇਹੀ ਕੋ ਸਿਮਰੈ ਦੇਵ, ਉਹ ਤੇ ਆਪ ਇਹਨੂੰ ਸਿਮਰਦੇ ਨੇ ਕਿ ਸਾਨੂੰ ਇਹ ਦੇਹੀ ਮਿਲ ਜਾਏ। ਸੋ ਦੇਹੀ ਭਜ ਹਰ ਕੀ ਸੇਵ। ਜਦੋਂ ਇਸ ਦੇਹੀ ਨਾਲ ਅਸੀਂ ਪ੍ਰਮਾਤਮਾ ਨੂੰ ਸਿਮਰਨਾ ਸ਼ੁਰੂ ਕੀਤਾ ਤੇ ਦੇਵਤੇ ਵੀ ਤੁਹਾਡਾ ਗੁਣਗਾਨ ਕਰਨਗੇ। ਸਾਧੂ ਕੈ ਸੰਗ ਪਾਪ ਪਲਾਇਨ, ਸਾਧ ਸੰਗ ਅੰਮ੍ਰਿਤ ਗੁਣ ਗਾਇਨ। ਸਾਧ ਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਇਹ ਪਾਪ ਪਲਾਇਨ ਕਰ ਗਏ, ਹੁਣ ਪਾਪ ਚਲੇ ਗਏ, ਭੈੜੀ ਸੋਚ ਭੈੜੀ ਵਿਚਾਰ ਅੰਦਰੋਂ ਨਿਕਲ ਗਈਆਂ। ਸਾਧ ਸੰਗ ਅੰਮ੍ਰਿਤ ਗੁਣ ਗਾਇਨ, ਹੁਣ ਅੰਮ੍ਰਿਤਮਈ ਬੋਲਾਂ ਨਾਲ ਉਸ ਗੁਣਾਂ ਨੂੰ ਗਾਇਨ ਕਰਦਾ ਹੈ। ਸਾਧ ਕੇ ਸੰਗ ਸਰਬ ਥਾਨ ਗਮ, ਨਾਨਕ ਸਾਧ ਕੈ ਸੰਗ ਸਫਲ ਜਨਮ। ਸਾਧ ਸੰਗ ਵਿੱਚ ਮਰਕ ਨੇ ਸਾਰੇ ਪਾਸੇ ਪਹੁੰਚ ਪ੍ਰਾਪਤ ਹੋ ਜਾਂਦੀ ਹੈ ਬੰਦੇ ਦੀ, ਮਨ ਤੱਕ, ਆਤਮਾ ਤੱਕ, ਹਿਰਦੇ ਤੱਕ ਪਹੁੰਚ ਹੈ, ਫਿਰ ਗੁਰੂ ਤੱਕ ਪਹੁੰਚ ਹੈ, ਗੁਰੂ ਦੀ ਬਾਣੀ ਤੱਕ ਪਹੁੰਚ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਸਾਧ ਸੰਗ ਵਿੱਚ ਆ ਕੇ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਫਿਰ ਭਾਈ ਸਫਲ ਜਨਮ ਹੋ ਗਿਆ, ਮਨੁੱਖਾ ਜਨਮ ਹੀ ਸਫਲ ਹੋ ਗਿਆ। ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਸੰਗਤ ਦਾ ਇਹ ਫਾਇਦਾ ਕਿ ਸਾਨੂੰ ਬਹੁਤੀ ਘਾਲ ਕਮਾਈ ਨਹੀਂ ਕਰਨੀ ਪੈਂਦੀ, ਕਿਉਂਕਿ ਸਾਧ ਸੰਗਤ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਹਿਜੇ ਪ੍ਰਾਪਤ ਹੋ ਜਾਂਦੀਆਂ ਨੇ। ਉਦੋਂ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪਦਿਆਂ ਹੋਇਆਂ, ਸਾਧ ਸੰਗਤ ਦੀ ਦਰਸ਼ਨ ਕਰਦਿਆਂ ਹੋਇਆਂ, ਗੁਰੂ ਦੇ ਦਰਸ਼ਨ ਕਰਦਿਆਂ ਹੋਇਆਂ ਇਹ ਮਨ ਨਿਹਾਲ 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 ਹੋ ਜਾਂਦਾ ਹੈ। ਸਾਧ ਕੈ ਸੰਗ ਕਲੂਖਤ ਹਰੈ, ਸਾਧ ਕੈ ਸੰਗ ਨਰਕ ਪਰਹਰੈ। ਸਾਧ ਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ, ਉਹਨਾਂ ਸਾਧੂਆਂ ਦਾ ਸੰਗ ਕਰਕੇ ਮਰਗ ਨੇ ਕਲੂਖਤ, ਜਿਹੜੇ ਮਨ ਦੀ ਕਾਲਖ ਸੀ, ਜਨਮ ਜਨਮ ਕੀ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ, ਇਹ ਜਿਹੜੀ ਕਾਲਖ ਲੱਗੀ ਹੋਈ ਸੀ ਨਾ ਕਰੇ ਇਹ ਦੂਰ ਹੋ ਗਈ। ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਸੰਗਤ ਵਿੱਚ ਆ ਕੇ ਨਾਮ ਜਪਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਦੀ ਵਿਚਾਰ ਕਰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਇਹ ਕਾਲਖ ਲਹਿ ਗਈ। ਸਾਧ ਕੇ ਸੰਗ ਨਰਕ ਪਰਹਰੈ, ਮਰ ਕਰੇ ਨਰਕਾਂ ਵਿੱਚ ਨਹੀਂ ਜਾਏਗਾ। ਸਾਧ ਕੇ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਬਿਸਰਤ ਹਰ ਮੇਲਾ। ਸਾਧ ਸੰਗ ਵਿੱਚ ਆ ਕੇ ਇਹ ਗੱਲ ਸਮਝ ਆ ਗਈ ਕਿ ਸਤਿਗੁਰ ਪਿਆਰਾ ਮੇਰੇ ਨਾਲ ਹੈ, ਇਹਾਂ ਇੱਥੇ ਵੀ ਤੇ ਅੱਗੇ ਵੀ ਸਾਡੀ ਉਹ ਸਹਾਇਤਾ ਕਰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹ ਸੁਹੇਲਾ, ਸੁੱਖ ਦੇਣ ਵਾਲਾ, ਸਹਾਇਤਾ ਕਰਨ ਵਾਲਾ ਹੋ ਗਿਆ, ਹਾਜ਼ਰ ਹਜ਼ੂਰ ਜਾਣਨ ਲੱਗ ਪਿਆ ਬੰਦਾ। ਸਾਧ ਸੰਗ ਬਿਸਰਤ ਹਰ ਮੇਲਾ। ਸਾਧ ਸੰਗ ਵਿੱਚ ਆ ਕੇ ਜਿਸ ਤੋਂ ਅਸੀਂ ਕਈ ਜਨਮਾਂ ਤੋਂ ਵਿਛੜੇ ਹੋਏ ਹਾਂ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ, ਚਿਰ ਭਇਓ ਦਰਸ਼ਨ ਦੇਖੇ। ਕਹਿੰਦੇ ਤੇਰਾ ਉਸ ਮਾਲਕ ਨਾਲ ਮੇਲ ਹੋ ਜਾਂਦਾ। ਸਾਧ ਸੰਗਤ ਐਡੀ ਵੱਡੀ ਅਵਸਥਾ ਹੈ। ਜੋ ਇੱਛਾ ਸੋਈ ਫਲ ਪਾਵੈ, ਸਾਧ ਕੈ ਸੰਗ ਨਾ ਬਿਰਥਾ ਜਾਵੈ। ਸਾਧ ਸੰਗ ਵਿੱਚ ਆ ਕੇ ਕੀਤਾ ਹੋਇਆ ਕਰਮ ਵਿਅਰਥ ਨਹੀਂ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਜੋ ਤੂੰ ਚਾਹੁੰਦਾ ਹੈ, ਜੋ ਤੇਰੀ ਇੱਛਾ ਹੈ, ਤੈਨੂੰ ਸਾਧ ਸੰਗ ਵਿੱਚੋਂ ਪ੍ਰਾਪਤ ਹੋ ਜਾਏਗਾ। ਪਾਰ ਬ੍ਰਹਮ ਸਾਧ ਰਿਦ ਵਸੈ, ਨਾਨਕ ਉਧਰੈ ਸਾਧ ਸੁਨ ਰਸੈ। ਉਹ ਵਾਹਿਗੁਰੂ ਅਕਾਲ ਪੁਰਖ ਉਹਨਾਂ ਗੁਰਮੁਖ ਪਿਆਰਿਆਂ ਦੇ ਹਿਰਦੇ 'ਚ ਵਸਦਾ ਹੈ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹਦੀ ਜ਼ਬਾਨ ਤੋਂ, ਉਹਦੀ ਰਸਨਾ ਤੋਂ ਜੋ ਬਾਣੀ ਸੁਣਦਾ ਹੈ ਉਹਨਾਂ ਗੁਰਮੁਖ ਪਿਆਰਿਆਂ ਦੀ, ਤੇ ਮਹਾਰਾਜ ਕਹਿੰਦੇ ਉਹਦਾ ਵੀ ਉਧਾਰ ਹੋ ਜਾਂਦਾ ਹੈ। ਸਾਧ ਕੇ ਸੰਗ ਸੁਨੋ ਹਰ ਨਾਉ, ਸਾਧ ਸੰਗ ਹਰ ਕੇ ਗੁਣ ਗਾਓ। ਸਾਧ ਕੈ ਸੰਗ ਸੁਨੋ ਹਰ ਨਾਉ। ਇੱਥੇ ਮਹਾਰਾਜ ਨੇ ਹਰੀ ਦਾ ਨਾਮ ਸਾਧ ਸੰਗ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਸੁਣਨਾ ਕਰ, ਕਿਉਂਕਿ ਅਸੀਂ ਸੁਣਨ ਵਾਸਤੇ ਆਏ ਹਾਂ। ਸੁਣਿਆਂ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਵਿੱਚ ਅਸੀਂ ਹਰ ਰੋਜ਼ ਪੜ੍ਹਦੇ ਹਾਂ। ਸਾਧ ਸੰਗ ਹਰ ਕੇ ਗੁਣ ਗਾਓ, ਤੇ ਮਹਾਰਾਜ ਨੇ ਸੰਗਤ ਵਿੱਚ ਮਿਲ ਕੇ ਤੂੰ ਵੀ ਭਾਈ ਉਹਨਾਂ ਗੁਰਮੁਖ ਪਿਆਰਿਆਂ ਨਾਲ ਮਿਲ ਕੇ ਉਸ ਪ੍ਰਮਾਤਮਾ ਦੇ ਗੁਣਾਂ ਨੂੰ ਗਾਇਨ ਕਰਨਾ ਕਰ। ਸਾਧ ਕੈ ਸੰਗ ਨਾ ਮਨ ਤੇ ਵਿਸਰੈ, ਸਾਧ ਸੰਗ ਸਰਪਰ ਨਿਸਤਰੈ। ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਜਦੋਂ ਕਰੇਗਾ ਸੰਗਤ ਵਿੱਚ ਆ ਕੇ, ਉਹ ਵਾਹਿਗੁਰੂ ਅਕਾਲ ਪੁਰਖ ਤੈਨੂੰ ਮਨ ਤੋਂ ਨਹੀਂ ਵਿਸਰੇਗਾ, ਕਿਉਂਕਿ ਬਹੁਤ ਸਾਰੇ ਬੋਲ ਨੇ ਜਿਹੜੇ ਸਾਡੇ ਹਿਰਦੇ ਸਮਾਏ ਰਹਿੰਦੇ ਨੇ। ਤੇ ਇਹ ਵੀ ਨਾਲ ਮਹਾਰਾਜ ਪੱਕਾ ਕਹਿੰਦੇ ਨੇ, ਸਾਧ ਸੰਗ ਸਰਪਰ ਨਿਸਤਰੈ, ਸਰਪਰ ਮੀਨ ਪੱਕੇ ਤੌਰ ਤੇ ਤੇਰਾ ਪਾਰ ਉਤਾਰਾ ਹੋ ਜਾਏਗਾ। ਇਹ ਮਹਾਰਾਜ ਯਕੀਨ ਦਿਵਾਉਂਦੇ ਨੇ। ਪੰਚਮ ਪਾਤਸ਼ਾਹ ਮਹਾਰਾਜ ਸੰਗਤ ਵਿੱਚ ਆ ਕੇ ਤੂੰ ਆ ਕੇ ਬਾਣੀ ਪੜ੍ਹ, ਬਾਣੀ ਵਿਚਾਰ, ਬਾਣੀ ਸੁਣ, ਇਹ ਗੱਲ ਪੱਕੀ ਜਾਣ ਕਿ ਤੇਰਾ ਪਾਰ ਉਤਾਰਾ ਹੋ ਜਾਏਗਾ। ਸਾਧ ਕੈ ਸੰਗ ਲੱਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ।
ਸਾਧ ਸੰਗ ਵਿੱਚ ਆ ਕੇ ਹੁਣ ਪ੍ਰਭੂ ਦਾ ਨਾਮ ਮਿੱਠਾ ਲੱਗਣ ਲੱਗ ਪਿਆ ਤੇ ਉਹ ਪ੍ਰਭੂ ਹੁਣ ਸਾਰਿਆਂ ਵਿੱਚ ਨਜ਼ਰ ਆਉਣ ਲੱਗ ਪਿਆ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਇਹ ਅਵਸਥਾ ਬਣ ਗਈ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗਤ ਭਈ ਹਮਾਰੀ। ਸਾਧ ਸੰਗ ਵਿੱਚ ਆ ਕੇ ਆਗਿਆਕਾਰੀ ਹੋ ਗਏ, ਉਹਨਾਂ ਗੁਰੂ ਦਾ ਸੰਗ ਕਰਕੇ ਆਗਿਆਕਾਰੀ ਹੋ ਗਏ। ਮਹਾਰਾਜ ਕਹਿੰਦੇ ਫਿਰ ਭਾਈ ਸਾਡੀ ਅਵਸਥਾ ਵੀ ਉੱਚੀ ਹੋ ਗਈ। ਜਿਨ੍ਹਾਂ ਦੀ ਅਸੀਂ ਬਾਣੀ ਪੜ੍ਹ ਰਹੇ ਹਾਂ, ਪੰਚਮ ਪਾਤਸ਼ਾਹ ਦੀ, ਜਦੋਂ ਇਹਨਾਂ ਨੂੰ ਤੱਤੀ ਤਵੀ ਉੱਤੇ ਬਿਠਾਇਆ ਗਿਆ, ਕਿਉਂ ਬਿਠਾਇਆ ਗਿਆ, ਬੜਾ ਲੰਬਾ ਵਿਸ਼ਾ ਹੈ, ਪਰ ਸ਼ਾਰਟਕਟ ਮੈਂ ਦੱਸ ਦਿਆਂ ਕਿ ਜਦੋਂ ਪੰਚਮ ਪਾਤਸ਼ਾਹ ਮਹਾਰਾਜ ਨੇ ਗੁਰੂ ਨਾਨਕ ਸਾਹਿਬ ਵੱਲੋਂ ਲਿਆਂਦੀ ਹੋਈ ਸਾਰੀ ਬਾਣੀ, ਭਗਤਾਂ ਦੀ ਬਾਣੀ, ਉਹਨਾਂ ਗੁਰਮੁਖ ਪਿਆਰਿਆਂ ਦੀ ਬਾਣੀ ਇਕੱਤਰ ਕੀਤੀ, ਤਾਂ ਪੰਚਮ ਪਾਤਸ਼ਾਹ ਨੇ ਸੰਪਾਦਨ ਕੀਤੀ। ਜੇਕਰ ਇਹ ਸੰਪਾਦਨਾ ਨਾ ਕਰਦੇ ਗੁਰੂ ਗ੍ਰੰਥ ਸਾਹਿਬ ਦੀ, ਤਾਂ ਉਹਨਾਂ ਦੀ ਬਾਣੀ ਅੱਜ ਸਾਡੇ ਕੋਲੇ ਨਹੀਂ ਹੋਣੀ ਸੀ। ਉਸ ਵੇਲੇ ਦੇ ਸਮਾਜ ਦੇ ਲੋਕਾਂ ਨੇ ਕਿ ਜਿਨ੍ਹਾਂ ਨੂੰ ਅਸੀਂ ਕਦੇ ਮੰਦਰਾਂ ਵਿੱਚ ਨਹੀਂ ਵੜਨ ਦਿੱਤਾ, ਅੱਜ ਉਹਨਾਂ ਦੀ ਬਾਣੀ ਹਰਮੰਦਰ ਸਾਹਿਬ ਤੋਂ ਗੂੰਜਦੀ ਹੈ। ਇਹ ਬੜਾ ਔਖਾ ਸੀ ਜੀ ਕੰਮ ਉਹਨਾਂ ਵਾਸਤੇ। ਇਸ ਕਰਕੇ ਪੰਚਮ ਪਾਤਸ਼ਾਹ ਨੂੰ ਸ਼ਹਾਦਤ ਦੇਣੀ ਪਈ ਇਹਦੀ। ਤੇ ਸਾਈਂ ਮੀਆਂ ਮੀਰ ਜਦੋਂ ਉੱਥੇ ਪਹੁੰਚਿਆ, ਕਿਉਂਕਿ ਬਾਣੀ ਚ ਮਹਾਰਾਜ ਦੱਸਦੇ ਨੇ ਸਾਧ ਕੇ ਸੰਗ ਅਜਰਸ ਹੈ। ਉਹਨੇ ਕਿਹਾ ਇਹ ਗੱਲ ਕਿ ਸੱਚੇ ਪਾਤਸ਼ਾਹ ਜੀ, ਜੇ ਤੁਸੀਂ ਕਹੋ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਸਕਦਾ, ਮੇਰੇ 'ਚ ਇੰਨੀ ਤਾਕਤ ਹੈ। ਤੇ ਮਹਾਰਾਜ ਨੇ ਕਿਹਾ ਭਾਈ ਨਹੀਂ, ਅਸੀਂ ਤੇ ਉਹਦੇ ਹੁਕਮ ਤੇ ਆਗਿਆਕਾਰੀ ਹਾਂ, ਉਹਦੀ ਹੁਕਮ ਤੇ ਰਜ਼ਾ ਵਿੱਚ ਹੈ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਆਪਣੇ ਸਿੱਖਾਂ ਨੂੰ ਸਿਖਾਉਣਾ ਹੈ, ਇਸ ਕਰਕੇ ਤੁਸੀਂ ਚੁੱਪ ਰਹੋ। ਇਹ ਕੰਮ ਤੇ ਅਸੀਂ ਵੀ ਕਰ ਸਕਦੇ ਸੀ। ਇਹ ਗੱਲਾਂ ਬੜੀਆਂ ਡੂੰਘੀਆਂ ਨੇ ਜੋ ਸਾਨੂੰ ਮਹਾਰਾਜ ਨੇ ਸਮਝਾਈਆਂ। ਤਲਵਾਰ ਤੇ ਹੱਥ ਤੇ ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋ ਜਾਣ ਉਦੋਂ ਜਾਂਦਾ ਜੀ। ਲੰਘ ਜੇ ਜਦ ਕੋਈ ਫੈਸਲਾ ਸਭ ਜਤਨਾਂ ਤੋਂ ਪਾਰ, ਫਿਰ ਹੱਕ ਬਣ ਜਾਂਦਾ ਯੋਧਿਓ ਵਾਹ ਲੈਣੀ ਤਲਵਾਰ। ਜਦੋਂ ਸਾਰੇ ਹੀਲੇ ਵਸੀਲੇ ਖਤਮ ਹੋਏ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ ਸਨ। ਇੱਥੇ ਹੁਣ ਮਹਾਰਾਜ ਕਹਿੰਦੇ ਸਾਧ ਸੰਗ ਵਿੱਚ ਆ ਕੇ ਭਾਈ ਉਹ ਤੇ ਆਗਿਆਕਾਰੀ ਨੇ ਉਸ ਵਾਹਿਗੁਰੂ ਅਕਾਲ ਪੁਰਖ, ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ। ਸਾਧ ਸੰਗਤ ਭਈ ਹਮਾਰੀ, ਉਹਨਾਂ ਗੁਰਮੁਖ ਪਿਆਰਿਆਂ ਦਾ ਸੰਗ ਕਰਕੇ ਸਾਡੀ ਅਵਸਥਾ ਵੀ ਉੱਚੀ ਹੋ ਗਈ।
ਸਾਧ ਕੇ ਸੰਗ ਮਿਟੇ ਸਭ ਰੋਗ। ਸਾਧ ਸੰਗ ਵਿੱਚ ਆ ਕੇ ਆਧ ਬਿਆਧ ਉਪਾਦ ਇਹ ਸਾਰੇ ਰੋਗ ਖਤਮ ਹੋ ਗਏ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਜਦੋਂ ਸੰਗਤੀ ਰੂਪ ਵਿੱਚ ਆ ਕੇ ਅਸੀਂ ਅਰਦਾਸ ਕਰਦੇ ਹਾਂ ਤੇ ਮਹਾਰਾਜ ਕਹਿੰਦੇ ਸਾਡੇ ਸਾਰੇ ਰੋਗ ਖਤਮ ਹੋ ਜਾਂਦੇ ਨੇ। ਨਾਨਕ ਸਾਧ ਭੇਟੇ ਸੰਜੋਗ। ਪਰ ਨਾਲ ਮਹਾਰਾਜ ਕਹਿੰਦੇ ਭਾਈ ਇਹ ਜਿਹੜੇ ਸਾਧ ਨੇ, ਭਾਵ ਇਹ ਗੁਰਮੁਖ ਪਿਆਰੇ ਨੇ, ਇਹ ਵੀ ਸੰਜੋਗਾਂ ਨਾਲ ਮਿਲਦੇ ਨੇ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਪਰ ਅਸੀਂ ਇਹ ਸੰਜੋਗ ਕਰਨਾ ਨਹੀਂ ਚਾਹੁੰਦੇ, ਅਸੀਂ ਬਾਣੀ ਸੁਣਨਾ ਨਹੀਂ ਚਾਹੁੰਦੇ। ਕਿਉਂ ਨਹੀਂ ਸੁਣਨਾ ਚਾਹੁੰਦੇ? ਕਿਉਂਕਿ ਸਾਡੇ ਹਿਰਦੇ ਤੇ ਸੱਟ ਮਾਰਦੀ ਹੈ, ਸਾਡੇ ਸਿਰ ਤੇ ਸੱਟ ਮਾਰਦੀ ਹੈ ਜੀ ਇਹ। ਕਿਉਂਕਿ ਮਨ ਕਿਸੇ ਹੋਰ ਪਾਸੇ ਨੂੰ ਜਾਂਦਾ, ਸਾਨੂੰ ਰੋਕਦਾ, ਮਨ ਕਦੋਂ ਜਾਏਗਾ ਇੱਧਰੋਂ। ਇਸ ਕਰਕੇ ਜਿਨ੍ਹਾਂ ਦਾ ਸੰਜੋਗ ਇਹ ਹੋ ਗਿਆ, ਕਿਉਂਕਿ ਸੰਸਾਰ ਦੇ ਵਿੱਚ ਸੰਜੋਗ ਤੇ ਵਿਜੋਗ ਹੀ ਨੇ ਦੋ, ਸੰਜੋਗ ਵਿਜੋਗ ਦੋ ਕਾਰ ਚਲਾਵੈ, ਲੇਖੇ ਆਵੈ ਭਾਗ। ਜੇ ਸਾਡੇ ਭਾਗਾਂ 'ਚ ਸੰਜੋਗ ਹੈ, ਜਿਨ੍ਹਾਂ ਦਾ ਸੰਜੋਗ ਉਸ ਅਕਾਲ ਪੁਰਖ ਨਾਲ ਹੋ ਗਿਆ, ਫਿਰ ਵਿਜੋਗ ਹੈ ਹੀ ਨਹੀਂ। ਦੁਨੀਆ ਤੇ ਸਾਡੇ ਜਿੰਨੇ ਸੰਜੋਗ ਨੇ, ਮਾਂ ਦਾ ਹੈ, ਪਿਤਾ ਦਾ ਹੈ, ਪਿਓ ਦਾ ਹੈ, ਪੁੱਤਰਾਂ ਦਾ ਹੈ, ਧੀ ਦਾ ਹੈ, ਦੋਸਤਾਂ ਦਾ ਹੈ, ਮਿੱਤਰਾਂ ਦਾ ਹੈ, ਇਹਨਾਂ ਸੰਜੋਗਾਂ ਵਿੱਚ ਵਿਜੋਗ ਹੈ ਜੀ। ਪਰ ਜਿਨ੍ਹਾਂ ਦਾ ਸੰਜੋਗ ਉਸ ਮਾਲਕ ਨਾਲ ਹੋ ਗਿਆ, ਉੱਥੇ ਵਿਜੋਗ ਨਹੀਂ ਹੈ ਜੀ। ਪਰ ਇਹ ਵੀ ਭਾਗਾਂ ਨਾਲ ਮਿਲਦਾ ਹੈ। ਅਖੀਰਲੇ ਬੰਦ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਣੈ ਤੇਤਾ ਬਖਿਆਨੈ। ਮਹਾਰਾਜ ਕਹਿੰਦੇ ਸਾਧ ਸੰਗਤ ਦੀ ਮਹਿਮਾ ਭਾਈ ਵੇਦ ਵੀ ਨਾ ਕਰ ਸਕੇ, ਜਿੰਨਾ ਜਿੰਨਾ ਸੁਣਿਆ ਓਨਾ ਓਨਾ ਹੀ ਵਖਿਆਣ ਕੀਤਾ ਗਿਆ। ਸਾਧ ਕੀ ਉਪਮਾ ਤਿਉ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਦੀ ਉਪਮਾ, ਉਹਨਾਂ ਗੁਰਮੁਖ ਪਿਆਰੇ ਦੀ ਉਪਮਾ ਇਹਨਾਂ ਤਿੰਨਾਂ ਗੁਣਾਂ ਤੋਂ, ਮਾਇਆ ਦੇ ਤਿੰਨ ਗੁਣ ਨੇ ਜੀ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹਨਾਂ ਤਿੰਨਾਂ ਤੋਂ ਪਰੇ ਹੈ। ਇਸ ਕਰਕੇ ਉਹਨਾਂ ਦੀ ਉਪਮਾ ਤੇ ਭਰੀ ਪੂਰੀ ਹੈ, ਉਹਦੇ ਵਿੱਚ ਕੋਈ ਊਣਤਾ ਨਹੀਂ ਹੈ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਇਹਦੀ ਸੋਭਾ ਦਾ ਕੋਈ ਅੰਤ ਨਹੀਂ। ਇਹਨਾਂ ਗੁਰਮੁਖ ਪਿਆਰੇ ਸੋਭਾ ਹਮੇਸ਼ਾ ਹੀ ਬੇਅੰਤ ਰਹੀ ਹੈ, ਕਿਉਂਕਿ ਅਕਾਲ ਪੁਰਖ ਦੀ ਸੋਭਾ ਜਿਹੜੀ ਹੈ ਉਹ ਵੀ ਬੇਅੰਤ ਹੈ, ਉਹਨੂੰ ਸਿਮਰਨ ਵਾਲਿਆਂ ਦੀ ਸੋਭਾ ਵੀ ਬੇਅੰਤ ਹੈ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਮਹਾਰਾਜ ਕਹਿੰਦੇ ਉਹਨਾਂ ਦੀ ਸੋਭਾ ਬੜੀ ਉੱਚੀ ਹੈ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਤੇ ਉਹਨੂੰ ਸਿਮਰਨ ਵਾਲੇ ਵੀ ਅਤ ਉੱਚੇ ਨੇ, ਇਸ ਸੁਰਤ ਤੋਂ, ਇਸ ਮਤ ਤੋਂ, ਇਸ ਬੁੱਧੀ ਤੋਂ ਉੱਚੇ ਚਲੇ ਗਏ, ਉਸ ਪਾਰ ਬ੍ਰਹਮ ਨਾਲ ਜੁੜ ਗਏ, ਦਸਮ ਦਵਾਰ ਵਿੱਚ ਚਲੇ ਗਏ, ਸਹਿਜ ਅਵਸਥਾ ਵਿੱਚ ਨੇ, ਉਹ ਰਾਜ ਯੋਗ ਨੇ। ਇਸ ਕਰਕੇ ਮਹਾਰਾਜ ਕਹਿੰਦੇ ਉਹਨਾਂ ਦੀ ਮਹਿਮਾ ਬਹੁਤ ਵੱਡੀ ਹੈ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨਾ ਭਾਈ।
ਜਿਹੜੇ ਸਾਧ ਨੇ, ਜਿਨ੍ਹਾਂ ਨੇ ਜੀਵਨ ਦੀ ਸਾਧਨਾ ਕੀਤੀ ਹੈ, ਜਿਹੜੇ ਗੁਰਮੁਖ ਨੇ, ਉਹਨਾਂ ਦੀ ਸੋਭਾ ਤੇ ਫਿਰ ਉਹੀ ਜਾਣਦੇ ਨੇ ਭਾਈ, ਉਹਨਾਂ ਨੂੰ ਹੀ ਸੋਭਦੀ ਹੈ, ਹੋਰ ਕਿਸੇ ਨੂੰ ਨਹੀਂ ਸੋਭਦੀ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਸਾਧ ਵਿੱਚ ਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ ਹੈ, ਕੋਈ ਭੇਦ ਨਹੀਂ ਹੈ। ਜਿਨ੍ਹਾਂ ਨੇ ਜੀਵਨ ਦੀ ਸਾਧਨਾ ਕੀਤੀ ਹੈ, ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਉਸ ਅਕਾਲ ਪੁਰਖ ਨੂੰ ਸਿਮਰਿਆ, ਆਰਾਧਿਆ, ਉਹਨਾਂ ਵਿੱਚ ਤੇ ਪ੍ਰਭੂ ਵਿੱਚ ਫਿਰ ਕੋਈ ਬਹੁਤਾ ਭੇਦ ਨਹੀਂ ਹੈ। ਉਹ ਇੱਕੋ ਜਿਹੇ ਨੇ, ਕਿਉਂਕਿ ਜੋ ਗੁਣ ਪਰਮਾਤਮਾ ਦੇ ਨੇ ਉਹੀ ਗੁਣ ਉਹਨਾਂ ਵਿੱਚ ਝਲਕਦੇ ਨੇ। ਉਹ ਦਿਆਲੂ ਨੇ, ਕਿਰਪਾਲੂ ਨੇ, ਮਿੱਠ ਬੋਲੜੇ ਨੇ, ਔਗਣ ਨਹੀਂ ਚਿਤਾਰਦੇ, ਉਹ ਬਖਸ਼ਿੰਦ ਨੇ। ਇਹ ਗੁਣ ਉਹਨਾਂ ਵਿੱਚੋਂ ਪਰਮਾਤਮਾ ਦੇ ਝਲਕਦੇ ਨੇ, ਉਹ ਨਿਰਭਉ ਨੇ, ਨਿਰਵੈਰ ਨੇ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਸਾਨੂੰ ਇਹੋ ਜਿਹੇ ਗੁਰਮੁਖ ਪਿਆਰੇ ਤੁਸੀਂ ਕਿਰਪਾ ਕਰਕੇ ਮਿਲਾ ਦਿਓ, ਸਾਨੂੰ ਵੀ ਸਾਧ ਸੰਗਤ ਪ੍ਰਾਪਤ ਹੋ ਜਾਏ, ਅਸੀਂ ਵੀ ਇਹ ਸੰਸਾਰ ਤੋਂ ਜਦੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।